ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬੇਅੰਤ ਸਿੰਘ ਸਿੱਧੂ, GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੀ ਨਗਰੀ ਵਿਖੇ ਪਹੁੰਚੇ ਹਾਂ। ਡਾਕਟਰ ਕਸ਼ਮੀਰ ਸਿੰਘ ਜੀ ਖੁੰਡਾ ਸਾਹਿਬ, ਜੋ ਸਮਾਜਿਕ ਦਲਿਤ ਜਥੇਬੰਦੀਆਂ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਨੇ, ਅੱਜ ਅਸੀਂ ਇਹਨਾਂ ਨਾਲ ਕੁਝ ਵਾਰਤਾਲਾਪ, ਕੁਝ ਗੱਲਾਂ ਬਾਤਾਂ ਕਰਨੀਆਂ। ਆਓ ਮਿਲਦੇ ਹਾਂ, ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਖੁੰਡਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਇਸ ਚੈਨਲ ਦੇ ਵਿੱਚ ਹਾਰਦਿਕ ਸਵਾਗਤ ਹੈ।
ਧੰਨਵਾਦ ਜੀ ਸਰਦਾਰ ਬੇਅੰਤ ਸਿੰਘ ਜੀ ਸਿੱਧੂ ਸਾਹਿਬ, ਆਪ ਜੀ ਨੇ ਸਾਨੂੰ ਆਪਣੇ ਚੈਨਲ ਤੇ ਗੱਲ ਕਰਨ ਦਾ ਮੌਕਾ ਦਿੱਤਾ ਤੇ ਅਸੀਂ ਸਾਰੇ ਸਰੋਤਿਆਂ ਦਾ, GYAN JYOTI channel ਦਾ ਤੇ ਆਪ ਜੀ ਦਾ ਸੰਯੁਕਤ ਦਲਿਤ ਮੋਰਚੇ ਵੱਲੋਂ ਧੰਨਵਾਦ ਕਰਦੇ ਹਾਂ ਜੀ।
ਖੁੰਡਾ ਸਾਹਿਬ, ਪਿਛਲੇ ਦਿਨੀ ਪੰਜਾਬ ਦੀਆਂ ਸਮੂਹ ਦਲਿਤ ਜਥੇਬੰਦੀਆਂ ਕਾਫੀ ਵੱਡੀ ਪੱਧਰ ਤੇ ਇਕੱਠੀਆਂ ਹੋਈਆਂ। ਉਹ ਇਕੱਠੀਆਂ ਹੋਣ ਦਾ ਕਾਰਨ ਕੀ ਸੀ?
ਦੇਖੋ ਸਿੱਧੂ ਸਾਹਿਬ, ਪਿਛਲੇ ਦਿਨਾਂ ਦੇ ਦੌਰਾਨ ਤੁਸੀਂ ਵੇਖ ਰਹੇ ਜੇ ਕਿ ਸੋਸ਼ਲ ਮੀਡੀਆ ਨੇ ਜੋ ਆਪਣਾ ਵਧੀਆ ਰੋਲ ਨਿਭਾ ਰਿਹਾ, ਉਸ ਰੋਲ ਦੇ ਤਹਿਤ ਪਹਿਲਾਂ ਤਾਂ ਇਹ ਸੀਗਾ ਕਿ ਜੋ ਮੀਡੀਆ ਹੈ ਉਹ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋਣ ਕਰਕੇ ਉਹਦੇ ਤੱਕ ਲੋਕਾਂ ਦੀ, ਆਮ ਲੋਕਾਂ ਦੀ, ਖਾਸ ਕਰਕੇ ਦਲਿਤ ਲੋਕਾਂ ਦੀ ਆਵਾਜ਼ ਹੀ ਨਹੀਂ ਸੀ ਪਹੁੰਚ ਪਾਉਂਦੀ। ਫਿਰ ਜਦੋਂ ਸੋਸ਼ਲ ਮੀਡੀਆ ਕਹਿ ਲਓ ਵੀ ਇੱਕ ਰੈਵੋਲੂਸ਼ਨ
ਹੋਂਦ ਚ ਆਇਆ,
ਹੋਂਦ ਚ ਆਉਂਦਾ ਹੈ, ਇੱਕ ਰੈਵੋਲੂਸ਼ਨ ਆਉਂਦਾ ਹੈ, ਉਸ ਰੈਵੋਲੂਸ਼ਨ ਦੇ ਤਹਿਤ ਕੋਈ ਵੀ ਵਿਅਕਤੀ, ਹਰ ਵਿਅਕਤੀ ਜਿਹਦੇ ਨਾਲ ਕੋਈ ਵੀ ਮਿਸਬਿਹੇਵ ਹੁੰਦਾ, ਉਹਦੇ ਨਾਲ ਕੋਈ ਐਟਰੋਸਿਟੀ ਹੁੰਦੀ ਆ ਤੇ ਉਹ ਆਮ ਲੋਕਾਂ ਤੱਕ ਜਿਹੜੀ ਉਹ ਪੁੱਜਦਾ ਹੋ ਜਾਂਦੀ। ਸੋ ਪਿਛਲੇ ਦਿਨਾਂ ਦੇ ਦੌਰਾਨ ਤੁਸੀਂ ਵੇਖਿਆ ਸੀਗਾ ਕਿ ਗੁਰਦਾਸਪੁਰ ਦੇ ਵਿੱਚ ਇੱਕ ਮੁੰਡਾ ਸੀਗਾ ਦਲਿਤ, ਉਹਨੂੰ ਘੋੜੀ ਤੇ ਨਹੀਂ ਸੀ ਚੜ੍ਹਨ ਦਿੱਤਾ ਗਿਆ। ਸੰਗਰੂਰ ਦੇ ਵਿੱਚ ਜਿਹੜੀ ਇੱਕ ਵਿਸ਼ੇਸ਼ ਘਟਨਾ ਵਾਪਰੀ ਕਿ ਉੱਥੇ ਦੋ ਲੜਕਿਆਂ ਨੂੰ ਬਹੁਤ ਹੀ ਬੁਰੀ ਤਰ੍ਹਾਂ ਉਹਨਾਂ ਦੀ ਕੁੱਟਮਾਰ ਕਰਕੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ। ਫਿਰ ਉਸ ਤੋਂ ਬਾਅਦ ਦਾਨ ਸਿੰਘ ਵਾਲੇ ਦੇ ਵਿੱਚ ਤੁਹਾਨੂੰ ਪਤਾ ਵੀ ਉੱਥੇ ਜਿਹੜੇ ਗਰੀਬ ਲੋਕ ਸੀਗੇ, ਦਲਿਤ ਲੋਕ ਸੀਗੇ, ਉਹਨਾਂ ਦਾ ਇੰਨਾ ਘਰਾਂ ਦਾ ਨੁਕਸਾਨ ਹੋਇਆ ਵੀ ਪੂਰੇ ਦੇ ਪੂਰੇ ਜਿਹੜੇ ਸਾੜ ਦਿੱਤੇ ਬਠਿੰਡੇ ਦੇ ਵਿੱਚ।
ਘਰ ਸਾੜੇ ਗਏ ਸੀ ਉਹ ਬਠਿੰਡਾ ਦੇ।
ਫਿਰ ਜਿਹੜੀ ਇੱਕ ਹੋਰ ਘਟਨਾ ਇਸੇ ਕੜੀ ਦੇ ਤਹਿਤ ਮੈਂ ਤੁਹਾਨੂੰ ਜਿਹੜੀਆਂ ਮੋਟੀਆਂ-ਮੋਟੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਈਆਂ, ਮੈਂ ਉਹਨਾਂ ਦੀ ਜਿਹੜੀ ਦੱਸ ਰਿਹਾ। ਉਸ ਤੋਂ ਬਾਅਦ ਚੰਦਭਾਨ ਪਿੰਡ ਜੈਤੋ ਦੇ ਵਿੱਚ, ਫਰੀਦਕੋਟ ਦੇ ਵਿੱਚ ਵੀ ਇੱਕ ਘਟਨਾ ਵਾਪਰੀ, ਜਿਹਦੇ ਵਿੱਚ ਪਿੰਡ ਦਾ ਜਿਹੜਾ ਦਲਿਤ ਸਰਪੰਚ ਸੀਗਾ, ਉਹਦਾ ਕਿਸੇ ਪਾਣੀ ਦੇ ਨਿਕਾਸੀ ਦੇ ਨਾਲ ਝਗੜਾ ਹੋਣ ਕਰਕੇ ਵੀ ਜਿਹੜੀ ਇਹ ਬਹੁਤ ਜਿਹੜੀ ਸੀਗੀ ਇਹ ਜਿਹੜੀ ਆ ਮਿਸਹੈਪਨਿੰਗ ਹੋਈ, ਲੋਕਾਂ ਦੇ ਨੂੰ ਜਿਹੜਾ ਪੁਲਿਸ ਨੇ ਉਹਨਾਂ ਤੇ ਬੜਾ ਅਤਿਆਚਾਰ ਕੀਤਾ। ਕਾਰਨ ਉਹਦੇ ਪਿੱਛੇ ਕੁਝ ਵੀ ਰਹੇ ਹੋਣ, ਪਰ ਅਦਾਲਤਾਂ ਦੇ ਉੱਤੇ ਉਹ ਬਹੁਤ ਵੱਡਾ ਇੱਕ ਅਤਿਆਚਾਰ ਸੀਗਾ। ਸੋ ਉਹ ਸਾਰਾ ਕੁਝ ਜਿਹੜਾ ਵੇਖਦਿਆਂ ਹੋਇਆ ਜਦੋਂ ਅਸੀਂ ਇਹਦੇ ਅਗੇਂਸਟ ਦਲਿਤ ਜਥੇਬੰਦੀਆਂ ਤੇ ਖਾਸ ਕਰਕੇ ਸਮੂਹ ਲੋਕ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਮਾਨਵਤਾ ਨੂੰ ਪਿਆਰ ਕਰਦੀਆਂ ਸੀਗੀਆਂ, ਉਹ ਪ੍ਰਸ਼ਾਸਨ ਨੂੰ ਮਿਲ ਕੇ ਉਹਨਾਂ ਨੇ ਇਹ ਜਿਹੜੀਆਂ ਘਟਨਾਵਾਂ ਵਾਪਰੀਆਂ ਤੇ ਖਾਸ ਕਰਕੇ ਚੰਦ ਭਾਨ ਵਾਲੀ ਘਟਨਾ ਸੀਗੀ, ਉਹਦੇ ਸਬੰਧ ਦੇ ਵਿੱਚ ਉੱਥੇ ਇੱਕ ਬਹੁਤ ਵੱਡਾ ਰੋਸ ਪ੍ਰਦਰਸ਼ਨ ਰੱਖਿਆ ਗਿਆ।
ਉਹ ਪ੍ਰਸ਼ਾਸਨ ਨੂੰ ਮਿਲਦੀਆਂ ਸੀ,
ਜਿਸ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਵੀ ਸ਼ਾਮਲ ਹੋਏ ਤੇ ਬਹੁਤ ਸਾਰੀਆਂ ਜਿਹੜੀਆਂ ਦਲਿਤ ਜਥੇਬੰਦੀਆਂ ਦੇ ਨੁਮਾਇੰਦੇ ਵੀ ਸ਼ਾਮਲ ਹੋਏ, ਸਾਥੀਆਂ ਸਮੇਤ ਸ਼ਾਮਲ ਹੋਏ। ਉੱਥੇ ਅਸੀਂ ਇਹ ਮਹਿਸੂਸ ਕੀਤਾ ਵੀ ਇਹ ਜਿਹੜੀਆਂ ਘਟਨਾਵਾਂ ਨੇ ਜਦੋਂ ਸਿਰਫ ਤੇ ਸਿਰਫ ਇਹ ਦਲਿਤਾਂ ਦੇ ਨਾਲ ਹੀ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ, ਤੇ ਜੇ ਦਲਿਤਾਂ ਦੇ ਨਾਲ ਵਾਪਰ ਰਹੀਆਂ ਤੇ ਦਲਿਤਾਂ ਦੇ ਨਾਲ ਜਿਹੜੀਆਂ ਆਪਣੇ ਆਪ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਵੱਡੀਆਂ ਦਲਿਤ ਜਥੇਬੰਦੀਆਂ ਕਹਾਉਂਦੀਆਂ ਨੇ ਜਾਂ ਕਹਾਉਣ ਦੇ ਵਿੱਚ ਫਖਰ ਮਹਿਸੂਸ ਕਰਦੀਆਂ ਨੇ, ਉਹਨਾਂ ਦੇ ਸਾਹਮਣੇ ਇੱਕ ਚੈਲੰਜ ਹੈ। ਸੋ ਇਹ ਚੈਲੰਜ ਨੂੰ ਅਸੀਂ ਲੋਕਾਂ ਦੇ ਸਾਹਮਣੇ ਰੱਖਿਆ, ਆਪਸ ਵਿੱਚ ਅਸੀਂ ਵਿਚਾਰ ਵਟਾਂਦਰਾ ਕੀਤਾ। ਉਹ ਵਿਚਾਰ ਵਟਾਂਦਰੇ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਸਾਨੂੰ ਘੱਟੋ ਘੱਟ ਜਿਹੜੀ ਹੈ ਕਿ ਕਿਸੇ ਮਿਨੀਮਮ ਪ੍ਰੋਗਰਾਮ ਤੇ ਸਾਨੂੰ ਇਕੱਠਿਆਂ ਹੋ ਜਾਣਾ ਚਾਹੀਦਾ। ਸੋ ਉਹ ਜਿਹੜਾ ਮਿਨੀਮਮ ਪ੍ਰੋਗਰਾਮ ਦੇ ਵਿੱਚ ਇਕੱਠਿਆਂ ਹੋਣ ਵਾਸਤੇ ਅਸੀਂ ਜਿਹੜੀ ਹੈ ਜਲੰਧਰ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ। ਉਹ ਮੀਟਿੰਗ ਦੇ ਵਿੱਚ ਸਮੂਹ ਪੰਜਾਬ ਦੀਆਂ ਦਲਿਤ ਜਥੇਬੰਦੀਆਂ ਨੂੰ ਬੁਲਾਇਆ ਗਿਆ ਤੇ ਉਹ ਦਲਿਤ ਜਥੇਬੰਦੀਆਂ ਨੇ ਉੱਥੇ ਇਕੱਤਰ ਹੋ ਕੇ ਉੱਥੇ ਲੰਬੀ ਵਿਚਾਰ ਚਰਚਾ ਕੀਤੀ ਤੇ ਇਸ ਪਹਿਲੀ ਮੀਟਿੰਗ ਦੇ ਵਿੱਚ ਤਕਰੀਬਨ 18-19 ਜਥੇਬੰਦੀਆਂ ਉੱਥੇ ਸ਼ਾਮਲ ਹੋ ਗਈਆਂ, ਵੱਡੀਆਂ ਛੋਟੀਆਂ। ਉਹਨਾਂ ਨੇ ਜੋ ਫਿਰ ਉੱਥੇ ਵਿਚਾਰ ਬਣਾਇਆ, ਪਹਿਲਾਂ ਤੇ ਲੋਕਾਂ ਨੇ ਇਹ ਜਿਹੜਾ ਉੱਥੇ ਸ਼ਾਮਲ ਧਿਰਾਂ ਨੇ, ਸ਼ਾਮਲ ਜਥੇਬੰਦੀਆਂ ਨੇ ਇਹ ਵਿਚਾਰ ਬਣਾਇਆ ਵੀ ਸਾਨੂੰ ਇੱਥੇ ਕਰਨਾ ਕੀ ਹੋਊਗਾ, ਆਪਾਂ ਕਿਵੇਂ ਇਕੱਠੇ ਹੋ ਸਕਦਾ।
ਵੀ ਇਕੱਠਿਆਂ ਹੋ ਕੇ ਲੜਨਾ ਪੈਣਾ।
ਤੇ ਇਹ ਜਦੋਂ ਲੱਗਿਆ ਵੀ ਜੇ ਇਕੱਠੇ ਹੋ ਕੇ ਲੜਨਾ ਪੈਣਾ ਤੇ ਹੋਇਆ ਕਿਵੇਂ ਜਾਵੇ, ਕਿਸੇ ਕਾਮਨ ਕਹਿ ਲਓ ਵੀ ਅੰਬਰੇਲਾ ਆਰਗੇਨਾਈਜੇਸ਼ਨ ਜਾਂ ਕਹਿ ਲਓ ਜਾਂ ਇੰਜ ਕਹਿ ਲਿਆ ਜਾਵੇ ਵੀ ਉਹ ਅੰਬਰੇਲਾ ਦੇ ਨਾਲੋਂ ਇਹ ਕਿ ਵੀ ਕਿਸੇ ਕਾਮਨ ਨਾਮ ਦੇ ਥੱਲੇ ਅਸੀਂ ਇਕੱਠੇ ਹੋਈਏ। ਸੋ ਕਾਮਨ ਨਾਮ ਦੇ ਥੱਲੇ ਅਸੀਂ ਇਕੱਤਰ ਹੋਣ ਵਾਸਤੇ ਫਿਰ ਉਹਦੇ ਨਾਮ ਤੇ ਵੀ ਉੱਤੇ ਚਰਚਾ ਕੀਤੀ ਗਈ ਵੀ ਉਹਦੇ ਨਾਮ ਕਿਹੜਾ ਰੱਖਿਆ ਜਾਵੇ ਜੀ। ਫਿਰ ਉਹ ਨਾਮ ਤੇ ਸਾਨੂੰ ਇਹ ਸਮਝ ਆਇਆ ਕਿ ਕਿਉਂਕਿ ਇਹ ਜਿਹੜੀਆਂ ਇੱਕ ਇਹੋ ਜਿਹਾ ਇੱਕ ਦਲਿਤ ਸ਼ਬਦ ਹੈ ਜਿਹੜੇ ਸਮੁੱਚੇ ਸਮਾਜ ਨੂੰ ਤੇ ਦੱਬੇ ਕੁਚਲੇ ਸਮਾਜ ਨੂੰ, ਪਿਛੜੇ ਸਮਾਜ ਨੂੰ ਉਹ ਜਿਹੜਾ ਇਕੱਠਿਆਂ ਕਰਦਾ। ਸੋ ਇਕੱਠਿਆਂ ਕਰਨ ਵਾਸਤੇ ਉਸ ਸ਼ਬਦ ਦੇ ਤਹਿਤ ਇਸ ਨੂੰ ਸੰਯੁਕਤ ਦਲਿਤ ਮੋਰਚਾ ਦੇ ਨਾਮ ਤੇ ਲੋਕਾਂ ਨੂੰ ਇਕੱਤਰ ਕਰਨ ਵਾਸਤੇ, ਜਥੇਬੰਦੀਆਂ ਨੂੰ ਇਕੱਤਰ ਕਰਨ ਵਾਸਤੇ ਇਹ ਜਿਹੜਾ ਜਲੰਧਰ ਦੇ ਵਿੱਚ ਇਹ ਸੰਯੁਕਤ ਦਲਿਤ ਮੋਰਚਾ ਜਿਹੜਾ ਸਾਰਿਆਂ ਦੀ ਜਿਹੜੀ ਸਹਿਮਤੀ ਦੇ ਨਾਲ ਇਹ ਜਿਹੜਾ ਮੋਰਚਾ ਜਿਹੜਾ ਸੀਗਾ ਸੰਯੁਕਤ ਦਲਿਤ ਮੋਰਚਾ, ਜਿਹਨੂੰ ਆਪਾਂ ਸ਼ਾਰਟ ਦੇ ਵਿੱਚ SDM ਵੀ ਕਹਿ ਦਿੰਦੇ ਆ, ਉਹ ਜਿਹੜਾ ਹੋਂਦ ਚ ਆਇਆ।
ਸਾਰਿਆਂ ਨੇ ਸਹਿਮਤੀ ਦਿਖਾਈ, ਹੋਂਦ ਚ ਆਇਆ।
ਧੰਨਵਾਦ। ਹਾਂਜੀ ਜੀ
ਬਹੁਤ ਵਧੀਆ ਗੱਲ ਹੈ ਜੀ ਵੀ ਤੁਸੀਂ ਇਹ ਸੰਯੁਕਤ ਦਲਿਤ ਮੋਰਚਾ ਬਣਿਆ, SDM ਬਣਿਆ।
ਜੀ।
ਇਹ ਬਣਨ ਦੇ ਬਾਵਜੂਦ ਜਦੋਂ ਜਥੇਬੰਦੀਆਂ ਨੇ ਇਹ ਨਾਮਕਰਨ ਕਰ ਲਿਆ, ਫਿਰ ਇਹ ਕੰਮ ਕੀ ਕਰੂਗਾ?
ਵੇਖੋ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਮਿਨੀਮਮ ਏਜੰਡੇ ਦੇ ਤਹਿਤ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਤੇ ਪਹਿਲਾ ਇਹਨਾਂ ਦਾ ਮੁੱਖ ਇੱਕੋ ਇੱਕ ਏਜੰਡਾ ਹੈ ਐਟਰੋਸਿਟੀ ਨੂੰ ਰੋਕਣਾ। ਪੰਜਾਬ ਦੇ ਵਿੱਚ ਜਿਹੜੀ ਐਟਰੋਸਿਟੀ ਹੋ ਰਹੀ ਹੈ, ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਜਿਹੜਾ ਜ਼ੁਲਮ ਹੋ ਰਿਹਾ, ਉਸ ਨੂੰ ਰੋਕਣ ਵਾਸਤੇ ਦਲਿਤਾਂ ਨੂੰ ਆਪ ਹੀ ਖੜੇ ਹੋਣਾ ਪੈਣਾ। ਸਾਨੂੰ ਇਹ ਲੋੜ ਭਾਸਦੀ ਸੀਗੀ। ਇਸ ਲਈ ਅਸੀਂ ਇਹ ਸਭ ਤੋਂ ਪਹਿਲਾਂ ਜਿਹੜਾ ਇੱਕੋ ਇੱਕ ਏਜੰਡਾ ਉੱਥੇ ਰੱਖਿਆ ਗਿਆ ਸੀਗਾ ਕਿ ਐਟਰੋਸਿਟੀ ਨੂੰ ਰੋਕਣ ਵਾਸਤੇ ਜਿਹੜਾ ਸੰਯੁਕਤ ਦਲਿਤ ਮੋਰਚਾ ਹੈ ਉਹ ਮੁੱਖ ਰੂਪ ਦੇ ਵਿੱਚ ਕੰਮ ਕਰੂਗਾ, ਜਿਸ ਕਾਰਨ ਕਰਕੇ ਜਿਹੜਾ ਇਹ ਹੋਂਦ ਚ ਆਇਆ ਸੀਗਾ ਤੇ ਇਸੇ ਤਹਿਤ ਹੀ ਅੱਗੇ ਵਧੂਗਾ।
ਹੋਂਦ ਚ ਆਇਆ।
ਜਿਉਂ-ਜਿਉਂ ਸਾਨੂੰ ਲੱਗੂਗਾ ਕਿ ਸਾਨੂੰ ਏਜੰਡਾ ਜਿਹੜੇ ਨੇ ਉਹ ਹੋਰ ਉਲੀਕਣੇ ਪੈਣੇ ਨੇ, ਤੇ ਉਹ ਤੋਂ ਇਸ ਤੇ ਜਿਹੜਾ ਅੱਗੇ ਸਾਰਿਆਂ ਦੀ ਸਹਿਮਤੀ ਦੇ ਨਾਲ ਜਿਹੜਾ ਏਜੰਡਾ ਜਿਹੜਾ ਹੈ ਉਹ ਵਾਧਾ ਘਟਦਾ ਰਹੂਗਾ। ਜੀ।
ਤੁਹਾਡਾ ਇਹ ਮੋਰਚਾ ਹੋਂਦ ਦੇ ਵਿੱਚ ਆਉਣ ਨਾਲ ਤੁਸੀਂ ਵੱਖ-ਵੱਖ ਜਗ੍ਹਾ ਜਿਹੜੇ ਹੈਗੇ ਆ ਮੀਟਿੰਗਾਂ ਕੀਤੀਆਂ, ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਜਥੇਬੰਦੀਆਂ ਨੂੰ ਜੋੜਨ ਵਾਸਤੇ, ਲੋਕਾਂ ਨੂੰ ਆਪਦੇ ਹੱਕਾਂ ਤੋਂ ਜਾਣੂ ਕਰਨ ਵਾਸਤੇ ਕੀਤਾ। ਇਸੇ ਤਹਿਤ ਹੀ ਤੁਸੀਂ ਮੋਗੇ ਦੇ ਵਿੱਚ ਇੱਕ 12 ਅਪ੍ਰੈਲ ਨੂੰ ਪ੍ਰੋਗਰਾਮ ਕੀਤਾ ਜਿਹਦੇ ਵਿੱਚ ਤੁਸੀਂ ਸਿੱਖ ਮਤ ਦੇ ਅਨੁਕੂਲ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਕਰਤਾ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਹਾੜੇ ਨੂੰ ਸਮਰਪਿਤ ਕਰਕੇ ਪ੍ਰੋਗਰਾਮ ਮਨਾਇਆ।
ਜੀ,
ਉਹ ਮੋਗੇ ਹੀ ਮਨਾਉਣ ਦਾ ਕੀ ਕਾਰਨ ਸੀ? ਕਿ ਉਹਦੇ 'ਚ ਤੁਸੀਂ ਪੰਜਾਬ ਦਾ ਉਹ ਇੱਕ ਕਹਿ ਦਈਏ ਵੀ ਵਿਚਕਾਰ ਹਿੱਸਾ, ਮੱਧ ਹਿੱਸਾ, ਤੁਸੀਂ ਉਹਦੇ 'ਚ ਕੀ ਪੰਜਾਬ ਦੇ ਲੋਕਾਂ ਨੂੰ ਕੋਈ ਸੰਦੇਸ਼ ਦਿੱਤਾ ਕਿ ਪੰਜਾਬ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਸੀ?
ਵੇਖੋ ਜੀ, ਪਹਿਲਾਂ ਤੇ ਜਿਹੜਾ 12 ਅਪ੍ਰੈਲ ਦਾ ਜਿਹੜਾ ਦਿਨ ਨਿਸ਼ਚਿਤ ਕੀਤਾ ਗਿਆ ਸੀਗਾ, ਇਹ ਦੋ ਮਹਾਨ ਵਿਚਾਰਧਾਰਾਵਾਂ ਨੂੰ ਸਾਹਮਣੇ ਰੱਖ ਕੇ ਦਿੱਤਾ ਗਿਆ ਸੀਗਾ। ਉਹ ਇੱਕ ਵਿਚਾਰਧਾਰਾ ਸੀਗੀ ਜਿਹੜੀ ਜਿਸ ਦਾ ਪ੍ਰਿੰਸੀਪਲ ਸਿੱਖੀਜ਼ਮ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਣਬੋ ਦਾ, ਤੇ ਦੂਸਰਾ ਹੈ ਦੱਬੇ ਕੁਚਲਿਆਂ ਲਤਾੜਿਆਂ ਦੀ ਨਿਮਾਣਿਆਂ ਦੀ ਰਾਖੀ ਕਰਨ ਵਾਸਤੇ ਜਿਹੜਾ ਗੁਰੂ ਸਾਹਿਬ ਨੇ ਵਿਸਾਖੀ ਦੇ ਦਿਨ 1699 ਨੂੰ ਖਾਲਸਾ ਪੰਥ ਦੀ ਜਿਹੜੀ ਨੀਂਹ ਰੱਖ ਕੇ ਉਹਨਾਂ ਨੂੰ ਇਸ ਢੰਗ ਦੇ ਨਾਲ ਉਹਨਾਂ ਨੂੰ ਜਿਹੜਾ ਸਜਾਇਆ ਸੀਗਾ, ਤਿਆਰ ਕੀਤਾ ਸੀਗਾ ਕਿ
ਉਹ ਹੱਕ ਹਕੂਕ ਸੰਵਿਧਾਨ ਦੇ ਰਾਹੀਂ ਬਾਬਾ ਸਾਹਿਬ ਨੇ ਲੈ ਕੇ ਦਿੱਤੇ।
ਜੀ, ਤੇ ਉਹਨਾਂ ਨੂੰ ਜਿਹੜੇ ਹੱਕ ਹਕੂਕ ਨੇ, ਵੇਖੋ ਇਹ ਜਿਹੜੀ ਘਟਨਾ ਪਹਿਲਾਂ 1947 ਤੋਂ 1699 ਦੇ ਵਿੱਚ ਵਾਪਰਦੀ, ਗੱਲ ਉੱਥੇ ਵੀ ਇਹੀ ਹੈ ਜੋ ਇੱਥੇ ਸੰਵਿਧਾਨ ਦੇ ਵਿੱਚ ਲਿਖਿਆ, ਗੱਲ ਉੱਥੇ ਵੀ ਹੈ। ਤੇ ਇਸ ਤੋਂ ਵੀ ਮੈਂ ਸਮਝਦਾ ਵੀ ਵੱਡੀ ਆ ਵੀ ਜਿੱਥੇ ਕਿੰਨਾ ਲੋਕਾਂ ਕਰਕੇ ਵੀ ਇਹ ਜਿਹੜੇ ਪਛਾੜੇ ਹੋਏ, ਤਿਰਸਕਾਰੇ ਹੋਏ, ਹੱਕਾਂ ਤੋਂ ਵਾਂਝੇ ਕੀਤੇ ਹੋਏ, ਸਦੀਆਂ ਤੋਂ ਲਤਾੜੇ ਲੋਕ ਸੀਗੇ, ਜਿਨ੍ਹਾਂ ਨੂੰ ਕਿਸੇ ਕਿਸਮ ਦਾ ਜਿਹੜਾ ਮਨੁੱਖੀ ਅਧਿਕਾਰ ਨਹੀਂ ਸੀ, ਉਹ ਮਨੁੱਖੀ ਅਧਿਕਾਰ ਜਿਹੜਾ ਦਿਵਾਉਣ ਵਾਸਤੇ ਗੁਰੂ ਸਾਹਿਬਾਨ ਨੇ, ਜਿਹੜੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਵਾਰਿਆ, ਮਾਤਾ ਵਾਰੀ, ਬੱਚੇ ਵਾਰੇ ਤੇ ਆਪਣਾ ਜੀਵਨ, ਉਹਦੇ ਨਾਲ ਜਿਹੜੇ ਹਜ਼ਾਰਾਂ ਜਿਹੜੇ ਸਿੰਘ ਸੀਗੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਲੜਾਈ ਕੀ ਸੀਗੀ? ਉਹ ਵੀ ਉਹੀ ਸੀਗੀ ਜਿਹੜੀ ਊਚ ਨੀਚ ਵਾਲੀ ਲੜਾਈ ਸੀਗੀ, ਉਹਨਾਂ ਉੱਥੇ ਸ਼ੁਰੂ ਕੀਤੀ ਸੀਗੀ। ਤੇ ਜਿਹੜੇ ਜਿਨ੍ਹਾਂ ਨੂੰ ਨੀਚ ਕਿਹਾ ਜਾਂਦਾ ਸੀਗਾ, ਉਹਨਾਂ ਨੂੰ ਆਪਣੇ ਉਹਨਾਂ ਨੇ ਪੁੱਤਰ ਬਣਾ ਕੇ ਉਹਨਾਂ ਨੂੰ ਕਿਹਾ ਵੀ ਭਾਈ ਆਪਣੇ ਹੱਕਾਂ ਨੂੰ ਲੈਣ ਵਾਸਤੇ ਖੁਦ ਤੁਹਾਨੂੰ ਜਿਹੜਾ ਉੱਠਣਾ ਹੋਵੇਗਾ, ਤੁਹਾਨੂੰ ਖੁਦ ਜਿਹੜੀ ਹੈ ਬਾਹੂਬਲ ਦੇ ਨਾਲ ਜਿੱਥੇ ਤੁਹਾਡੇ ਨਾਲ ਵਧੀਕੀ ਹੁੰਦੀ ਆ ਤੇ ਤੁਹਾਨੂੰ ਉਹਦੇ ਅਗੇਂਸਟ ਤੁਹਾਨੂੰ ਤਲਵਾਰ ਵੀ ਚੁੱਕਣੀ ਪੈ ਸਕਦੀ, ਜਦੋਂ ਹਰ ਹਰ ਜਿਹੜਾ ਰਸਤਾ ਜਿਹੜਾ ਹੈ ਉਹ ਖਤਮ ਹੋ ਜਾਂਦਾ। ਸੋ ਇਹ ਪਹਿਲੀ ਤੇ ਗੱਲ ਇਹ ਵਿਚਾਰਧਾਰਾ ਸੀ।
ਸੋ ਸੰਵਿਧਾਨ ਦੇ ਤਹਿਤ ਆਪਦੇ ਹੱਕ ਹਕੂਕ ਵੀ ਹਾਸਲ ਕਰੋ।
ਤੇ ਦੂਸਰੀ ਜਿਹੜੀ ਗੱਲ ਹੈ ਉਹ ਵੇਖੋ ਜੀ, ਮੈਂ ਇਹ ਗੱਲ ਸਮਝਦਾ ਵੀ ਉਸੇ ਵਿਚਾਰਧਾਰਾ ਨੂੰ ਅੱਗੇ ਤੋਰਦਿਆਂ ਹੋਇਆਂ ਜਦੋਂ ਇਹਨਾਂ ਨੂੰ ਲਿਖਤੀ ਰੂਪ ਦੇ ਵਿੱਚ, ਜਦੋਂ ਦੇਸ਼ ਆਜ਼ਾਦ ਹੁੰਦਾ ਤੇ ਸੰਵਿਧਾਨ ਦੇ ਤੌਰ ਤੇ ਉਹਨੂੰ ਕਾਨੂੰਨ ਦਾ ਰੂਪ ਜਿਹੜਾ ਰੂਪ ਦੇ ਦਿੱਤਾ ਗਿਆ ਵੀ ਆਹ ਤੁਹਾਡੇ ਜਿਹੜੇ ਆ ਮੈਂ ਜਿਹੜੇ ਤੁਹਾਨੂੰ ਲਿਖ ਕੇ ਦੱਬੇ ਕੁਚਲੇ ਸਮਾਜ ਨੂੰ ਤੇ ਵੀ ਦਿੱਤੇ, ਤੇ ਉੱਥੇ ਸਰਵ ਸਮਾਜ ਨੂੰ, ਇਹ ਔਰਤਾਂ ਵੀ ਉਹਦੇ ਵਿੱਚ ਸੀਗੀਆਂ, ਔਰਤਾਂ ਨੂੰ ਵੀ 50% ਜਿਹੜਾ ਹਿੱਸਾ ਹੈ, ਔਰਤਾਂ ਨੂੰ ਵੀ ਬਹੁਤ ਸਾਰੇ ਅਧਿਕਾਰ ਦਿੱਤੇ ਗਏ ਤੇ ਜਿਨ੍ਹਾਂ ਨੂੰ ਕਿਸੇ ਵੀ ਹਿੱਸੇ ਵਿੱਚ ਨਹੀਂ ਸੀ ਰੱਖਿਆ ਜਾਂਦਾ, ਉਹ ਕਿਸੇ ਵੀ ਸਮਾਜ ਦੀਆਂ ਸੀ।
ਕਾਨੂੰਨਾਂ ਦਾ ਸੰਗ੍ਰਹਿ,
ਸੋ ਇਸ ਕਰਕੇ ਦੋ ਵਿਚਾਰਧਾਰਾਵਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਕਿ ਇੱਕ ਖਾਲਸੇ ਦਾ ਜਨਮ ਦਿਨ, ਦੂਸਰਾ ਜਿਹੜਾ ਹੈ ਬਾਬਾ ਸਾਹਿਬ ਅੰਬੇਡਕਰ ਦਾ, ਜਿਨ੍ਹਾਂ ਨੇ ਇਸ ਵਿਚਾਰਧਾਰਾ ਨੂੰ ਕਾਨੂੰਨੀ ਰੂਪ ਦਿੱਤਾ।
ਤੁਸੀਂ ਉੱਥੇ
ਸੋ ਇਸ ਨੂੰ ਸਾਹਮਣੇ ਰੱਖਦੇ ਹੋਇਆਂ ਇਹ ਜਿਹੜਾ 12 ਅਪ੍ਰੈਲ ਦਾ ਜਿਹੜਾ ਦਿਨ ਨਿਸ਼ਚਿਤ ਕੀਤਾ ਗਿਆ ਸੀ, ਉਹ ਸਮਰਪਿਤ ਸੀਗਾ ਦੋਨਾਂ ਜਿਹੜੀਆਂ ਵਿਚਾਰਧਾਰਾਵਾਂ ਨੂੰ ਜਿਹੜਾ ਰੱਖਿਆ ਗਿਆ। ਤੁਸੀਂ ਦੂਸਰਾ ਸਵਾਲ ਇਹਦੇ ਨਾਲ ਜੁੜਦਾ ਸੀਗਾ ਕਿ ਤੁਸੀਂ ਪੁੱਛਿਆ ਵੀ ਉਹ ਮੋਗੇ ਕਿਉਂ ਰੱਖਿਆ ਗਿਆ। ਸਾਨੂੰ ਇਹ ਲੱਗਦਾ ਸੀਗਾ ਕਿ ਇਹ ਸੈਂਟਰ ਹੈ ਪੰਜਾਬ ਦਾ, ਤੇ ਪੰਜਾਬ ਦੇ ਸੈਂਟਰ ਦੇ ਵਿੱਚ ਸਮੂਹ ਪੰਜਾਬ ਦੇ ਵਿੱਚਾਂ ਨੂੰ ਲੋਕਾਂ ਨੂੰ ਤੇ ਖਾਸ ਕਰਕੇ ਉਹ ਲੋਕ ਜਿਹੜੇ ਇਸ ਗੱਲ ਨੂੰ ਸਮਝਦੇ ਨੇ ਤੇ ਜਾਂ ਜਿਨ੍ਹਾਂ ਨੂੰ ਸਮਝਾਉਣਾ ਚਾਹੀਦਾ ਵਾ, ਜਿਹੜੇ ਅੱਗੇ ਜਾ ਕੇ ਸਮਾਜ ਦੇ ਵਿੱਚ ਇਸ ਗੱਲ ਨੂੰ ਜਿਹੜਾ ਲੋਕਾਂ ਦੇ ਵਿੱਚ ਸਾਹਮਣੇ ਲਿਆਉਣਗੇ, ਉਹਨਾਂ ਨੂੰ ਇਸ ਗੱਲ ਲਈ ਤਿਆਰ ਕਰਨਗੇ, ਔਰ ਉਹਨਾਂ ਨੂੰ ਇਕੱਤਰ ਕਰਨ ਵਾਸਤੇ ਜਿਹੜੀ ਹੈ ਮੋਗੇ ਦੇ ਵਿੱਚ 12 ਅਪ੍ਰੈਲ ਨੂੰ ਜਿਹੜੀ ਉਹ ਕਨਵੈਨਸ਼ਨ ਕਰਵਾਈ ਗਈ।
ਸ਼ਿਕਾਰ ਹੋ ਰਹੇ ਕਨਵੈਨਸ਼ਨ। ਉਹ ਕਨਵੈਨਸ਼ਨ ਜਿਹੜੀ ਮੋਗਾ ਵਿਖੇ ਰੱਖੀ ਹੈ ਉਹ ਸਫਲ ਹੋਈ, ਕਾਫੀ ਵੱਡੀ ਪੱਧਰ ਤੇ ਇਕੱਠ ਕੀਤਾ।
ਜੀ।
ਜਿਹੜੇ ਤੁਹਾਡੇ ਸਮਾਜਿਕ ਜਥੇਬੰਦੀਆਂ ਦੇ ਬੁਲਾਰੇ ਸੀ ਜਾਂ ਸੰਯੁਕਤ ਮੋਰਚੇ ਦੇ ਬੁਲਾਰੇ ਸੀ, ਉਹਨਾਂ ਦਾ ਮੈਂ ਲੈਕਚਰ ਵੀ ਸੁਣਿਆ, ਕਾਫੀ ਜਿਹੜਾ ਪ੍ਰਭਾਵਸ਼ਾਲੀ ਲੈਕਚਰ ਰਿਹਾ ਹੈ। ਤਾਂ ਫਿਰ ਉਹਦੇ ਵਿੱਚ ਕੁਝ ਮਤੇ ਵੀ ਜਿਹੜੇ ਉੱਭਰ ਕੇ ਸਾਹਮਣੇ ਆਏ ਸੀ, ਜਿਹੜੇ ਤੁਸੀਂ ਅਖੀਰ ਦੇ ਵਿੱਚ ਉਹ ਮਤੇ ਪੜ੍ਹੇ ਸੀ, ਉਹ ਕਿਹੜੇ ਮਤੇ ਆ ਜਿਹੜੇ ਤੁਸੀਂ ਉਹਦੇ ਚ ਕਨਵੈਨਸ਼ਨ ਦੇ ਵਿੱਚ ਜਿਹੜੇ ਪਾਸ ਕੀਤੇ ਆ?
ਗੱਲ ਇਹ ਹੈ ਜੀ ਕਿ ਜਦੋਂ ਅਸੀਂ ਕਿਸੇ ਵੀ ਕਹਿ ਲਓ ਜੰਗ ਦੀ, ਇਹ ਮੈਂ ਸਮਝਦਾ ਵੀ ਇੱਕ ਜੰਗ ਹੈ, ਐਟਰੋਸਿਟੀ ਜਿਹੜੀ ਹੁੰਦੀ ਹੈ ਉਹਦੇ ਅਗੇਂਸਟ ਲੋਕਾਂ ਨੂੰ ਇਕੱਤਰ ਕਰਨ ਵਾਸਤੇ ਉੱਥੇ ਇਹ ਜਿਹੜੀ ਇੱਕ ਕਹਿ ਲਓ ਵੀ ਲੋਕਾਂ ਨੂੰ ਤਿਆਰ ਕਰਨ ਵਾਸਤੇ, ਕਨਵਿੰਸ ਕਰਨ ਵਾਸਤੇ, ਸੁਨੇਹਾ ਦੇਣ ਵਾਸਤੇ ਉੱਥੇ ਜਿਹੜੀ ਇਕੱਤਰਤਾ ਹੋਈ ਸੀਗੀ, ਉਹਦੇ ਵਿੱਚ ਜਿਹੜੇ ਕੁਝ ਜਿਹੜੇ ਮਤੇ ਜਿਹੜੇ ਸੀਗੇ ਉਹ ਪਾਸ ਕੀਤੇ ਗਏ ਸੀਗੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਸ਼ੁਰੂ ਦੇ ਵਿੱਚ ਕਹਿ ਦਿੱਤਾ ਸੀਗਾ ਕਿ ਮੁੱਖ ਜਿਹੜਾ ਹੈ ਵਿਸ਼ਾ ਹੈ ਉਹ ਹੈ ਐਟਰੋਸਿਟੀ ਦੇ ਅਗੇਂਸਟ ਲੜਨਾ। ਉਹਦੇ ਨਾਲ ਜਿਹੜੀ ਸਾਨੂੰ ਇਹ ਗੱਲ ਸਮਝ ਆਈ ਕਿ ਇਹਦੇ ਨਾਲ ਭਾਈ ਹੋਰ ਵੀ ਬਹੁਤ ਸਾਰੇ ਮਸਲੇ ਨੇ, ਪਰ ਉਹਨਾਂ ਦੇ ਵਿੱਚੋਂ ਕੁਝ ਗਿਣਵੇਂ ਜਿਹੜੇ ਮਤੇ ਸੀਗੇ ਉਹ ਜਿਹੜੇ ਸਾਹਮਣੇ ਰੱਖੇ ਗਏ। ਤੁਸੀਂ ਉਹਨਾਂ ਦਿਨਾਂ ਦੇ ਵਿੱਚ ਵੇਖਿਆ ਵੀ ਕੀ ਕੁਝ ਜਿਹੜਾ ਉਹ ਵਾਪਰਿਆ ਸੀਗਾ, ਭਾਵੇਂ USA ਦੇ ਵਿੱਚ ਕੁਝ ਵਾਪਰਿਆ ਜਾਂ ਉਹ ਇੰਡੀਆ ਦੇ ਵਿੱਚ ਵਾਪਰਿਆ ਜਾਂ ਖਾਸ ਕਰਕੇ ਪੰਜਾਬ ਦੇ ਵਿੱਚ ਵਾਪਰਿਆ ਕਿ ਬਾਬਾ ਸਾਹਿਬ ਡਾਕਟਰ BR Ambedkar ਦੇ ਬੁੱਤ ਨੂੰ ਲੈ ਕੇ, ਜੋ ਉਹਨਾਂ ਦੀ ਪ੍ਰਤਿਮਾ ਨੂੰ ਲੈ ਕੇ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਸੀਗਾ।
ਸੋ ਉਹਦੇ ਵਾਸਤੇ ਵੀ ਸਾਨੂੰ ਜਿਹੜਾ ਇਹ ਲੱਗਦਾ ਸੀ ਕਿ ਵੀ ਇਹ ਵੀ ਗੱਲਾਂ ਕਰਨੀਆਂ ਜ਼ਰੂਰੀ ਸੀਗੀਆਂ। ਤੇ ਇਹਦੇ ਤੋਂ ਵੀ ਜਿਹੜੀ ਅਸੀਂ ਅਗਲੀ ਜਿਹੜੀ ਜ਼ਰੂਰਤ ਸਮਝਦੇ ਆ, ਉਹ ਇਹ ਹੈ ਕਿ ਵੇਖੋ, ਇਸ ਵੇਲੇ ਇਹ ਗੱਲ ਕਹੀ ਜਾਂਦੀ ਹੈ ਕਿ ਪੰਜਾਬ ਦੀ ਜਿਹੜੀ ਗਿਣਤੀ ਹੈ, ਖਾਸ ਕਰਕੇ ਜਿਹੜੀ ਇਹਨਾਂ ਦੀ ਪਾਪੂਲੇਸ਼ਨ ਹੈ ਸ਼ਡਿਊਲਡ ਕਾਸਟਾਂ ਦੀ, ਉਹ ਤਕਰੀਬਨ ਤਕਰੀਬਨ 40% ਦੇ ਕਰੀਬ ਹੋ ਗਈ। ਪਰ ਜੇ 40% ਦੇ ਹੋ ਜਾਣ ਦੇ ਬਾਵਜੂਦ 1975 ਤੋਂ ਲੈ ਕੇ ਜੋ ਇਹਨਾਂ ਵਾਸਤੇ ਰਾਖਵਾਂਕਰਨ ਜਿਹੜਾ ਸੀਗਾ ਉਹ ਚਾਲੂ ਸੀਗਾ, ਉਹਨੂੰ ਜਿਉਂ ਦਾ ਤਿਉਂ ਹੁਣ ਤੱਕ ਉਵੇਂ ਰੱਖਿਆ ਹੋਇਆ, ਉਸ ਨੂੰ ਵਧਾਇਆ ਨਹੀਂ ਗਿਆ। ਪਰ ਜਦੋਂ 1975 ਤੋਂ ਤੁਸੀਂ ਪਛਾਣ ਨੂੰ ਵੇਖਦੇ ਜੇ, ਜਿਉਂ-ਜਿਉਂ ਸ਼ਡਿਊਲਡ ਕਾਸਟਾਂ ਦੀ ਪੰਜਾਬ ਦੇ ਵਿੱਚ ਆਬਾਦੀ ਵੱਧਦੀ ਰਹੀ ਹੈ, ਇਹ ਜਿਹੜਾ ਰਾਖਵਾਂਕਰਨ ਹੈ ਉਹ ਹਰ ਥਾਂ ਵੱਧਦਾ ਰਿਹਾ। ਸੋ ਇਹ ਇਸ ਵਾਸਤੇ ਸਾਨੂੰ ਇਹ ਲੱਗਿਆ ਕਿ ਹੁਣ ਜਿਹੜੀ 1900 ਸੌਰੀ 2021 ਦੇ ਵਿੱਚ ਜਿਹੜੀ ਹੋਣੀ ਸੀਗੀ ਜਨਗਣਨਾ ਹੋਣੀ ਸੀਗੀ, ਉਹ ਸਮਾਂ ਨਿਕਲ ਗਿਆ, ਕਰੋਨਾ ਦੇ ਕਾਲ ਜੇ ਦੇ ਵਿੱਚ ਨਿਕਲ ਗਿਆ। ਸੋ ਸਾਡੀ ਜਿਹੜੀ ਪੰਜਾਬ ਦੇ ਵਿੱਚ ਇਹ ਮੰਗ ਹੈ ਕਿ ਜਿਹੜੀ ਜਾਤੀ ਆਧਾਰਿਤ ਜਨਗਣਨਾ ਕਰਵਾ ਕੇ ਜਿੰਨੀ ਸ਼ਡਿਊਲਡ ਕਾਸਟਾਂ ਦੀ ਗਿਣਤੀ ਹੈ, ਉਸ ਹਿਸਾਬ ਦੇ ਨਾਲ ਇਹਨਾਂ ਦੀ ਜਿਹੜਾ ਰਾਖਵਾਂਕਰਨ ਹੈ, ਉਹ ਰਾਖਵਾਂਕਰਨ ਹਰ ਸਾਧਨ ਸੰਸਾਧਨ ਦੇ ਵਿੱਚ ਦਿੱਤਾ ਜਾਵੇ, ਸਿਰਫ ਨੌਕਰੀਆਂ ਦੇ ਵਿੱਚ ਨਹੀਂ।
ਜਿੰਨੀ ਕਿਸੇ ਦੀ ਭਾਗੀਦਾਰੀ, ਓਨੀ ਉਹਦੀ ਹਿੱਸੇਦਾਰੀ।
ਜਿੰਨੀ ਜਿਸ ਦੀ ਗਿਣਤੀ ਭਾਰੀ, ਓਨੀ ਉਸ ਦੀ ਹਿੱਸੇਦਾਰੀ। ਇਸ ਸਿਧਾਂਤ ਤੇ ਅਸੀਂ ਜਿਹੜੇ ਚੱਲਦੇ ਆ, ਉਹ ਜਿੰਨੀ ਜਿਹਦੀ ਗਿਣਤੀ ਹੈ, ਅਸੀਂ ਤੇ ਇਹ ਵੀ ਕਹਿੰਦੇ ਆ ਵੀ ਭਾਈ ਜਿੰਨੀ ਜਿਹਦੀ ਗਿਣਤੀ, ਜੇ 100 ਹੈਗੇ ਆ ਪੁਆਇੰਟ ਨੇ ਤੇ 100 ਪੁਆਇੰਟ ਭਾਵੇਂ ਤੁਸੀਂ ਸਾਰਿਆਂ ਦੇ ਵਿੱਚ ਵੰਡ ਦਿਓ, ਸਾਰਿਆਂ ਵਾਸਤੇ ਰਿਜ਼ਰਵ ਕਰ ਦਿਓ, ਓਪਨ ਰਹਿਣ ਹੀ ਨਾ ਦਿਓ। ਆਪਾਂ ਤੇ ਇਸ ਗੱਲ ਬਾਰੇ ਵੀ ਜਿਹੜਾ ਸੋਚਦੇ ਹਾਂ। ਸੋ ਸਾਨੂੰ ਜਿਹੜੀ ਇਹ ਗੱਲ ਲੱਗਦੀ ਸੀ ਵੀ ਇਹ ਇੱਕ ਜਾਤੀ ਆਧਾਰਿਤ ਜਿਹੜੀ ਗਿਣਤੀ ਕਰਵਾ ਕੇ ਤੇ ਅਨੁਸੂਚਿਤ ਜਾਤੀਆਂ ਨੂੰ ਹਰੇਕ ਸਾਧਨ ਸੰਸਾਧਨ ਦੇ ਵਿੱਚ ਬਰਾਬਰ ਦੀ ਜਿਹੜੀ ਹੈ ਉਹ ਹਿੱਸਾ ਦਿੱਤਾ ਜਾਣਾ ਚਾਹੀਦਾ। ਤੀਸਰੀ ਜਿਹੜੀ ਅਸੀਂ ਇਹ ਗੱਲ ਕਰਦੇ ਸੀ ਵੀ USA ਦੇ ਵਿੱਚ ਭਾਊ ਗੁਰਪਤਵੰਤ ਪੰਨੂ ਹੈ, ਉਹ ਵੱਖ-ਵੱਖ ਢੰਗਾਂ ਦੇ ਨਾਲ ਜਿਹੜਾ ਬਾਬਾ ਅੰਬੇਡਕਰ ਸਾਹਿਬ ਦਾ ਵਿਰੋਧ ਕਰ ਰਿਹਾ। ਸੋ ਸਾਨੂੰ ਇਹ ਜਿਹੜੀ ਗੱਲ ਜਾਪਦੀ ਸੀਗੀ, ਉੱਥੇ ਹੀ ਇਹ ਵੀ ਮਤਾ ਪਾਸ ਕੀਤਾ ਵੀ ਉਹਦੇ ਅਗੇਂਸਟ ਭਾਰਤ ਸਰਕਾਰ ਜਿਹੜੀ ਹੈ, ਜਿਹੜੀ USA ਸਰਕਾਰ ਦੇ ਨਾਲ ਗੱਲ ਕਰਕੇ ਤੇ ਇਹਦੇ ਤੇ ਬਣਦੀਆਂ ਧਾਰਾਵਾਂ ਦੇ ਤਹਿਤ, ਜਿੱਥੇ ਮੈਂ ਇਹ ਗੱਲ ਕਹਿੰਦੇ ਵੀ UNO ਦੇ ਵਿੱਚ ਵੀ ਇਹਦੇ ਅਗੇਂਸਟ ਬੰਦੇ ਤੇ ਜਿਹੜੀ ਲੱਗਣੀ ਚਾਹੀਦੀ ਹੈ, ਇਹਦੇ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਤੇ ਉਸ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਇਹਦੇ ਤੇ ਪਰਚੇ ਜਿਹੜੇ ਤੇ ਉਹਦੇ ਹੋਣੇ ਚਾਹੀਦੇ ਨੇ ਤੇ ਪੰਜਾਬ ਤੇ ਭਾਰਤ ਦੇ ਵਿੱਚ ਤੇ ਹੋਣੇ ਹੀ ਚਾਹੀਦੇ ਨੇ। ਇਸ ਕਰਕੇ ਇਹਨੂੰ ਜਿਹੜਾ ਕਾਨੂੰਨੀ ਦਾਇਰੇ ਦੇ ਵਿੱਚ ਰਹਿੰਦਿਆਂ ਹੋਇਆਂ ਇਹਦੇ ਅਗੇਂਸਟ ਜਿਹੜੀ ਇਹ ਕਾਰਵਾਈ ਜਿਹੜੀ ਕੀਤੀ ਜਾਣੀ ਉਹ ਬਣਦੀ ਆ। ਸਾਨੂੰ ਇਹ ਗੱਲ ਜਿਹੜੀ ਸਮਝ ਲੱਗਦੀ ਸੀਗੀ। ਤੇ ਇਹਦੇ ਨਾਲ ਜਿਹੜਾ ਚੌਥਾ ਮਤਾ ਸੀਗਾ, ਉਹ ਇਸ ਵੇਲੇ ਆਪਾਂ ਇਹ ਵੇਖਦੇ ਵੀ ਜਿਵੇਂ ਸਰਕਾਰ ਨੇ ਇਹ ਅਭਿਆਨ ਚਲਾਇਆ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਯੁੱਧ ਨਸ਼ਿਆਂ ਵਿਰੁੱਧ ਦਾ ਅਸੀਂ ਵੀ ਸਵਾਗਤ ਕਰਦੇ ਹਾਂ, ਕਿਉਂਕਿ ਇਹ ਯੁੱਧ ਜਿਹੜਾ ਹੈ ਇਹ ਜ਼ਰੂਰੀ ਹੈ ਤੇ ਨਸ਼ਿਆਂ ਨੇ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ ਤੇ ਇਸ ਦਾ ਜਿਹੜਾ ਪ੍ਰਭਾਵ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਦੋਂ ਅਸੀਂ ਵੇਖਦੇ ਹਾਂ, ਤੁਸੀਂ ਘੁੰਮ ਫਿਰ ਕੇ ਵੇਖਿਓ ਕਿ ਵੱਡੀ ਗਿਣਤੀ ਦੇ ਵਿੱਚ ਵੇਖਦਾ ਇਹਦਾ ਜਿਹੜਾ ਪ੍ਰਭਾਵ ਹੈ ਇਹ ਦਲਿਤਾਂ ਦੇ ਉੱਤੇ ਬਹੁਤ ਹੈ।
ਤੇ ਜਿਹੜੇ ਖਾਂਦੇ ਪੀਂਦੇ ਪਰਿਵਾਰ ਸੀਗੇ ਜਾਂ ਲੋਕ ਸੀਗੇ, ਉਹਨਾਂ ਤੇ ਆਪਣੇ ਬੱਚੇ ਜਿਹੜੇ ਸਮੇਂ ਦੇ ਅਨੁਸਾਰ ਉਹਨਾਂ ਇੱਥੋਂ ਕੱਢ ਦਿੱਤੇ, ਤੋਰ ਦਿੱਤੇ, ਕਿਸੇ ਨੂੰ ਕੈਨੇਡਾ ਤੋਰ ਦਿੱਤਾ, ਕਿਸੇ ਨੂੰ ਵੱਖ-ਵੱਖ ਥਾਵਾਂ ਤੇ ਚੰਗੇ ਦੇਸ਼ਾਂ ਦੇ ਵਿੱਚ ਤੋਰ ਦਿੱਤਾ। ਪਰ ਜਿਹੜਾ ਇਹ ਵਰਗ ਹੈ, ਦਲਿਤ ਵਰਗ ਹੈ, ਇਹਦੇ ਕੋਲ ਸਾਧਨ ਸੰਸਾਧਨ ਨਾ ਹੋਣ ਕਰਕੇ ਇਹੀ ਜਿਹੜਾ ਵਰਗ ਹੈ ਉਹ ਇਹਦੇ ਵਿੱਚ ਨਸ਼ੇ ਦੀ ਗ੍ਰਿਫਤ ਦੇ ਵਿੱਚ ਜਿਹੜਾ ਬਹੁਤ ਬੁਰੀ ਤਰ੍ਹਾਂ ਜਿਹੜਾ ਫਸਿਆ ਪਿਆ ਹੈ। ਇਸ ਲਈ ਇਸ ਦਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਇਹ ਬੇਨਤੀ ਵੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਭਾਈ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਗੱਲ ਠੀਕ ਹੈ, ਪਰ ਇਸ ਆੜ ਦੇ ਵਿੱਚ ਸਿਰਫ ਤੇ ਸਿਰਫ ਦਲਿਤਾਂ ਜਾਂ ਗਰੀਬਾਂ ਦੇ ਘਰ ਹੀ ਢਾਏ ਜਾਣੇ, ਇਹ ਕਿੱਥੋਂ ਦਾ ਨਿਆਂ ਆ? ਵੀ ਫਿਰ ਜਿਹੜੇ ਚੰਗੇ ਲੋਕ ਨੇ ਇਹ ਧਿਆਨ ਉਧਰ ਵੀ ਜਾਣਾ ਚਾਹੀਦਾ, ਉਹਨਾਂ ਦੇ ਨਾਲ ਵੀ ਇਹੀ ਕੁਝ ਹੋਣਾ ਚਾਹੀਦਾ। ਪਰ ਇਹ ਕਿਸੇ ਨੇ ਪਤਾ ਨਹੀਂ ਆਪਣਾ ਘਰ ਕਿਵੇਂ ਬਣਾਇਆ ਹੁੰਦਾ ਸੀ, ਜ਼ਰੂਰੀ ਤਾਂ ਨਹੀਂ ਵੀ ਕਿਸੇ ਨੇ ਜਿਹੜਾ ਨਸ਼ਾ ਵੇਚ ਕੇ ਸਾਰਿਆਂ ਨੇ ਜਿਹੜਾ ਉਹ ਘਰ ਇਸ ਤਰ੍ਹਾਂ ਬਣਾਏ ਹੋਣ ਤੇ ਗਰੀਬਾਂ ਦੇ ਹੀ ਸਿਰਫ ਘਰ ਢਾਏ ਜਾਣੇ, ਅਸੀਂ ਉਸ ਦਾ ਜਿਹੜਾ ਵਿਰੋਧ ਕਰਦੇ ਹਾਂ। ਸੋ ਜਿਹੜੀ ਇਹਦੇ ਨਾਲ ਅਸੀਂ ਇਹ ਵੀ ਗੱਲ ਕੀਤੀ ਸੀਗੀ ਕਿ ਵੇਖੋ ਪੰਜਾਬ ਦੇ ਵਿੱਚ ਸਰਕਾਰੀ ਜ਼ਮੀਨਾਂ ਨੇ ਤੇ ਸਰਕਾਰੀ ਜ਼ਮੀਨਾਂ ਤੋਂ ਵੀ ਜਿਹੜਾ ਲੈਂਡ ਸੀਲਿੰਗ ਐਕਟ ਵੀ ਬਣਿਆ ਸੀਗਾ, ਉਹਦੇ ਤਹਿਤ ਵੀ ਆਪਾਂ ਇਹ ਚਾਹੁੰਦੇ ਵੀ ਜਿਹੜੇ ਬੇਜ਼ਮੀਨੇ ਤੇ ਗਰੀਬ ਲੋਕ ਨੇ ਉਹਨਾਂ ਨੂੰ ਜਿੱਥੇ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਇਹਨਾਂ ਦਾ ਬਣਦਾ ਹਿੱਸਾ ਮਿਲਣਾ ਚਾਹੀਦਾ, ਉਹਦੇ ਨਾਲ ਸਰਕਾਰੀ ਜ਼ਮੀਨਾਂ ਜਿਹੜੀਆਂ ਇਹਨਾਂ ਦੇ ਵਿੱਚ ਅਲਾਟ ਕੀਤੀਆਂ ਜਾਣੀਆਂ ਚਾਹੀਦੀਆਂ ਤੇ ਜਿਨ੍ਹਾਂ ਕੋਲ ਵਾਧੂ ਸੀਲਿੰਗ ਐਕਟ ਦੇ ਤਹਿਤ ਜਿਨ੍ਹਾਂ ਕੋਲ ਵਾਧੂ ਆ ਉਹ ਵੀ ਇਹਨਾਂ ਨੂੰ ਜ਼ਮੀਨਾਂ ਦੇ ਵਿੱਚੋਂ ਹਿੱਸਾ ਜਿਹੜਾ ਮਿਲਣਾ ਚਾਹੀਦਾ, ਕਿਉਂਕਿ ਇਹ ਵੀ ਤੇ ਇਸੇ ਧਰਤੀ ਤੇ ਜੰਮਪਲ ਨੇ, ਇਸੇ ਧਰਤੀ ਤੇ ਜੰਮੇ ਨੇ, ਪੰਜਾਬ ਦੀ ਧਰਤੀ ਤੇ ਜੰਮੇ ਨੇ, ਇਸ ਲਈ ਇਹਨਾਂ ਨੂੰ ਵੀ ਇਹਦੇ 'ਚ ਹੱਕ ਜਿਹੜਾ ਮਿਲਣਾ ਚਾਹੀਦਾ ਹੈ। ਉਹ ਜਿਹੜਾ ਛੇਵਾਂ ਸੀਗਾ ਮਤਾ, ਉਹ ਇਹ ਸੀਗਾ ਕਿ ESI ਤੇ EPF ਮਜ਼ਦੂਰਾਂ ਦੀ ਘੱਟੋ ਘੱਟ ਆਮਦਨ ਹੱਦ ਜਿਹੜੀ ਅਸੀਂ ਕਿਹਾ ਵੀ ਉਹ ਘੱਟੋ ਘੱਟ ਹੱਦ ਜਿਹੜੀ ਹੈ 50,000 ਰੁਪਈਆ ਹੋਣੀ ਚਾਹੀਦੀ ਹੈ। ਤੋ ਇਸੇ ਤਰ੍ਹਾਂ ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਹੈ, ਅਸੀਂ ਇਹ ਜਿਹੜੀ ਹੈ ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਦਿਹਾੜੀ 800 ਰੁਪਈਆ ਤੇ ਇਹਨਾਂ ਦੇ ਕੰਮ ਦੇ ਦਿਨਾਂ ਦੀ ਜਿਹੜੀ ਹੈ ਉਹ ਗਿਣਤੀ ਜਿਹੜੀ ਵਧਾ ਕੇ ਘੱਟੋ ਘੱਟ 200 ਦਿਨ ਕੀਤੀ ਜਾਣੀ ਚਾਹੀਦੀ ਆ। ਅੱਠਵਾਂ ਮਤਾ ਸੀਗਾ ਸਾਡਾ ਵੀ ਅਨੁਸੂਚਿਤ ਜਾਤੀਆਂ ਲਈ ਗਰੀਬੀ ਰੇਖਾ ਲਈ ਰੱਖੀ ਗਈ ਸਾਲਾਨਾ 2.5 ਲੱਖ ਦੀ ਆਮਦਨ। ਇਹ ਗੱਲ ਵਿਸ਼ੇਸ਼ ਹੈ ਵੀ ਜੇਕਰ ਕੋਈ ਸ਼ਡਿਊਲਡ ਕਾਸਟਾਂ ਦਾ ਜਿਹੜਾ ਪਰਿਵਾਰ ਹੈ, ਉਹਨਾਂ ਦਾ ਬੱਚਾ ਹੈ ਤੇ ਉਹਨੂੰ ਜੇਕਰ ਕੋਈ ਸਰਕਾਰੀ ਸਹਾਇਤਾ ਮਿਲਣੀ ਹੈ ਤੇ ਉਹਦੇ ਵਾਸਤੇ ਆਮਦਨ ਦੀ ਹੱਦ 2.5 ਲੱਖ ਜਿਹੜੀ ਰੱਖੀ ਗਈ ਤੇ ਜੇ 2,50,051 ਰੁਪਏ ਹੋ ਗਈ, ਮਤਲਬ ਆਪਣੇ 2.5 ਲੱਖ ਤੋਂ ਕਿਤੇ ਇੱਕ ਨਵਾਂ ਪੈਸਾ ਵੱਧ ਜਾਂਦੀ, ਉਹ ਅਮੀਰ ਹੋ ਜਾਂਦਾ। ਤੇ ਦੂਸਰੇ ਪਾਸੇ EWS ਜਿਹੜੇ ਇਕਨੋਮਿਕਲੀ ਵੀਕਰ ਸੈਕਸ਼ਨ ਆ, ਉਹਨਾਂ ਦੀ ਰੱਖੀ ਗਈ ਆ 10 ਲੱਖ। ਤੇ ਭਾਈ ਇਹ ਜਿਹੜੇ ਆ ਉਹ 10 ਲੱਖ ਵਾਲਾ ਇੱਕ ਪਾਸੇ ਗਰੀਬ ਆ ਤੇ ਦੂਸਰੇ ਪਾਸੇ ਜਿਹੜਾ 2.5 ਲੱਖ ਵਾਲਾ ਤੇ ਉਹਦੀ 2.5 ਲੱਖ ਤੋਂ 1 ਰੁਪਈਆ ਵੀ, ਇੱਕ ਨਵਾਂ ਪੈਸਾ ਵੀ ਵੱਧਦੀ ਤੇ ਉਹ ਅਮੀਰ ਹੋ ਜਾਂਦਾ।
ਵਿਤਕਰਾ ਹੈ।
ਸੋ ਇਹ ਜਿਹੜਾ ਬੜਾ ਵੱਡਾ ਵਿਤਕਰਾ ਹੈ, ਸਾਨੂੰ ਇਹ ਲੱਗਾ ਵੀ ਇਹ ਜਿਹੜਾ ਵਿਤਕਰਾ ਉਹ ਖਤਮ ਕਰਕੇ ਸਾਰਿਆਂ ਦੀ ਜਿਹੜੀ ਆਮਦਨ ਦੀ ਹੱਦ ਹੈ, ਗਰੀਬੀ ਦੀ ਹੱਦ ਹੈ, ਉਹ ਜਿਹੜੀ ਇੱਕਸਾਰ ਕੀਤੀ ਜਾਣੀ ਚਾਹੀਦੀ ਹੈ। ਜਿਉਂ-ਜਿਉਂ ਇਹ ਗਰੀਬੀ ਦੀ ਹੱਦ ਜਿਹੜੀ ਹੈ 10 ਲੱਖ ਤੋਂ ਜੇ ਵੱਧ ਕੇ ਉੱਪਰ ਜਾਂਦੀ ਤੇ ਉਹ ਵੀ ਜਿਹੜੀ ਸਾਰੇ ਸਮਾਜ ਦੀ, ਭਾਵੇਂ ਉਹ ਜਨਰਲ ਵਾਲੇ ਨੇ ਤੇ ਭਾਵੇਂ ਉਹ ਐਸਸੀ ਨੇ ਤੇ ਭਾਵੇਂ ਉਹ ਦਲਿਤ ਨੇ, ਉਹਨਾਂ ਦੀ ਵੀ ਜਿਹੜੀ ਉਹ ਸੇਮ ਹੋਣੀ ਚਾਹੀਦੀ। ਸੋ ਇਸੇ ਤਰ੍ਹਾਂ ਹੀ ਸਰਕਾਰੀ ਸਕੂਲਾਂ ਦੇ ਵਿੱਚ ਆਪਾਂ ਵੇਖਦੇ ਐਮਏ ਸਕੂਲ ਆਫ ਐਮੀਨੈਂਸ ਬਣਾਈ, ਚੰਗੀ ਗੱਲ ਆ, ਪਰ ਸਕੂਲ ਆਫ ਐਮੀਨੈਂਸ ਦੇ ਨਾਲ ਜੇ ਉਹ ਸਹੂਲਤਾਂ ਉੱਥੇ ਨੇ ਤੇ ਉਹ ਸਾਰਿਆਂ ਦਾ ਧਿਆਨ ਜਿਹੜਾ ਉੱਧਰ ਹੋ ਜਾਂਦਾ ਤੇ ਜਿਹੜੇ ਬੱਚੇ ਉੱਥੇ ਨਹੀਂ ਜਾ ਸਕਦੇ, ਅਸੀਂ ਕਹਿੰਦੇ ਵੀ ਇਹਨਾਂ ਦੀ ਹਾਲਤ ਪੰਜਾਬ ਦੇ ਸਕੂਲਾਂ ਦੀ ਹਾਲਤ ਸਿਰਫ ਸਕੂਲ ਆਫ ਐਮੀਨੈਂਸ ਵਾਲੀ ਹੀ ਨਹੀਂ, ਸਗੋਂ ਸਾਰੇ ਸਕੂਲ ਜਿਹੜੇ ਪੰਜਾਬ ਦੇ ਨੇ, ਉਹ ਸਾਰਿਆਂ ਨੂੰ ਸਕੂਲ ਆਫ ਐਮੀਨੈਂਸ ਵਾਲੀਆਂ ਸਹੂਲਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣੀਆਂ ਚਾਹੀਦੀਆਂ। ਤੋ ਇਹਦੇ ਨਾਲ ਅਸੀਂ ਇਹ ਵੀ ਜਿਹੜੀ ਆ ਮੰਗ ਕਰਦੇ ਹਾਂ ਕਿ ਇਹ ਵੀ ਮਤਾ ਪਾਸ ਕੀਤਾ ਗਿਆ ਕਿ ਵੱਖ-ਵੱਖ ਅਦਾਰਿਆਂ 'ਚ ਕੱਚੇ ਮੁਲਾਜ਼ਮ, ਤੁਸੀਂ ਵੇਖਦੇ ਵੱਖ-ਵੱਖ ਅਦਾਰਿਆਂ 'ਚ ਕੱਚੇ ਮੁਲਾਜ਼ਮ ਜਿਹੜੇ ਹੈ ਉਹਨਾਂ ਨੂੰ ਪੱਕਿਆਂ ਕਰਨ ਬਾਰੇ ਤੇ ਵੱਖ-ਵੱਖ ਸਕੀਮਾਂ ਤਹਿਤ, ਜਿਵੇਂ ਮਿਡ ਡੇ ਮੀਲ ਦੀ ਸਕੀਮ ਆ, ਉਹਦੇ ਤਹਿਤ ਜਿਹੜੇ ਬਹੁਤ ਜਿਹੜੀ ਆ ਨੋਮੀਨਲ ਇਹਨਾਂ ਲੋਕਾਂ ਨੂੰ ਜਿਹੜੇ ਕੰਮ ਕਰਦੇ ਨੇ ਉੱਥੇ ਵਰਕਰ ਨੇ ਦਿਹਾੜੀ ਦਿੱਤੀ ਜਾਂਦੀ ਹੈ, ਤੇ ਇਹਦੇ ਵਾਸਤੇ ਵੀ ਆਪਾਂ ਇਹ ਗੱਲ ਚਾਹੁੰਦੇ ਆ ਕਿ ਉਹਨਾਂ ਦੀ ਦਿਹਾੜੀ ਜਿਹੜੀ ਹੈ ਉਹ ਠੀਕ ਜਿਹੜੀ ਹੈ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਉਹ ਇਸ ਸਮੇਂ ਦੌਰਾਨ ਪੂਰਾ ਦਿਨ ਉਹ ਕੰਮ ਕਰਦੇ ਨੇ, ਪਰ ਮਿਲਦਾ ਕੀ ਹੈ ਉਹਨਾਂ ਨੂੰ? ਬਹੁਤ ਘੱਟ ਪੈਸੇ ਮਿਲਦੇ ਨੇ। ਕਿਤੇ 3000 ਤੇ ਰੱਖਿਆ ਹੋਇਆ, ਕਿਤੇ 1500 ਤੇ ਰੱਖਿਆ ਹੋਇਆ। ਸੋ ਇਹ ਜਿਹੜੀ ਇਹ ਹੈ, ਇਹ ਲੱਗਦਾ ਵੀ ਇਹ ਲੁੱਟ ਖਸੁੱਟ ਹੈ। ਤੇ ਨਾਲ ਅਸੀਂ ਇਹ ਗੱਲ ਮੰਗ ਕਰਦੇ, ਇਹ ਠੋਕ ਕੇ ਮੰਗ ਜਿਹੜੀ ਕਰਦੇ ਆ ਕਿ ਜਿੰਨਾ ਪਬਲਿਕ ਸੈਕਟਰ ਨੂੰ ਮਜ਼ਬੂਤ ਕਰਨਾ ਚਾਹੀਦਾ, ਇਹ ਪਬਲਿਕ ਸੈਕਟਰ ਨੂੰ ਮਜ਼ਬੂਤ ਕਰਨ ਦੀ ਬਜਾਏ ਜਿਹੜੀਆਂ ਸਰਕਾਰਾਂ ਨੇ ਪਿਛਲੇ ਸਮਿਆਂ ਤੋਂ ਇਹ ਪ੍ਰਾਈਵੇਟਾਈਜੇਸ਼ਨ ਵੱਲ ਨੂੰ ਜਿਹੜਾ ਇਹਨਾਂ ਨੇ ਆਪਣਾ ਪੂਰਾ ਜਿਹੜਾ ਰੁਖ ਕੀਤਾ ਹੋਇਆ, ਤੇ ਜੇਕਰ ਸਰਕਾਰੀ ਮਹਿਕਮੇ ਹੀ ਨਹੀਂ ਰਹਿਣਗੇ ਤਾਂ ਫਿਰ ਲੋਕਾਂ ਨੂੰ ਜਿਹੜੀਆਂ ਸਰਕਾਰੀ ਨੌਕਰੀਆਂ ਜਿਹੜੀਆਂ ਉਹ ਕਿੱਥੋਂ ਮਿਲਣਗੀਆਂ? ਇਸ ਲਈ ਅਸੀਂ ਇਹ ਸਾਰੇ ਲੋਕਾਂ ਦੀ ਡਿਮਾਂਡ ਹੈ ਤੇ ਸਾਡੀ ਵੀ ਡਿਮਾਂਡ ਹੈ ਕਿ ਪਬਲਿਕ ਸੈਕਟਰ ਨੂੰ ਜਿਹੜਾ ਹੈ ਉਹ ਮਜ਼ਬੂਤ ਕੀਤਾ ਜਿਹੜਾ ਉਹ ਜਾਣਾ ਚਾਹੀਦਾ। ਸੋ ਇਸ ਤਰ੍ਹਾਂ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ।
ਹਾਂ, ਇੱਕ ਮੁੱਦਾ ਤੁਹਾਡਾ ਹੋ ਰਹਿ ਗਿਆ ਵੀ ਮਹਾਰਾਸ਼ਟਰ ਸਰਕਾਰ ਦੀ ਤਰਜ਼ ਤੇ ਉੱਚ ਵਿੱਦਿਆ ਲਈ ਜਿਹੜੇ ਹੈਗੇ ਐਸਸੀ ਲੋਕਾਂ ਨੂੰ ਵਿਦੇਸ਼ ਜਿਹੜੀ ਹੈਗੀ ਹੈ ਸਿੱਖਿਆ ਦੇਣ ਵਾਸਤੇ ਜਿਹੜਾ ਅੰਬੇਦਕਰ ਸਕੀਮ ਦੇ ਤਹਿਤ ਪੰਜਾਬ ਸਰਕਾਰ ਵੀ ਭੇਜੇ।
ਹਾਂ, ਨਾਲ ਬਿਲਕੁਲ ਇਹ ਚਾਹੀਦਾ ਜੀ ਵੀ ਜਿਵੇਂ ਵੇਖੋ ਇਹ ਸੈਂਟਰ ਦੀ ਵੀ ਇੱਕ ਹੈਗੀ ਸਕੀਮ ਹੈਗੀ ਕਿ ਸੈਂਟਰ ਸਰਕਾਰ ਵੀ ਭੇਜਦੀ, ਪਰ ਉਹ ਸਕੀਮਾਂ ਜਿਹੜੀਆਂ ਨੇ ਉਹ ਕਾਗਜ਼ਾਂ 'ਚ ਹੀ ਰਹਿ ਜਾਂਦੀਆਂ ਨੇ, ਆਮ ਲੋਕਾਂ ਤੱਕ ਕਿਤੇ ਪਹੁੰਚਦੀਆਂ ਨਹੀਂ ਜੀ।
ਹਾਂ, ਸਟੇਟ ਕਰੀ ਬੈਠੀ, ਮਹਾਰਾਸ਼ਟਰ ਕਰੀ ਬੈਠੇ,
ਤੇ ਉਹ ਜੇ ਸਟੇਟ ਨੇ ਮਹਾਰਾਸ਼ਟਰ ਨੇ ਕੀਤਾ ਤੇ ਪੰਜਾਬ ਦੇ ਵਿੱਚ ਵੀ ਲਾਗੂ ਹੋਣੀ ਚਾਹੀਦੀ। ਤੇ ਜਿਹੜੇ ਬੱਚਿਆਂ ਨੂੰ ਜੇਬ ਖਰਚ ਦਿੱਤਾ ਜਾਂਦਾ ਨਾ, ਸਟਾਈਫੰਡ ਦਿੱਤਾ ਜਾਂਦਾ ਨਾ, ਉਹ ਵੀ ਇਸ ਮੇਨਟੇਨੈਂਸ ਫੰਡ ਦਿੱਤਾ ਜਾਂਦਾ, ਉਹ ਵੀ ਬੜਾ ਘੱਟ ਹੈ।
ਮੇਨਟੇਨੈਂਸ ਫੰਡ
ਤੇ ਉਹ ਵੀ ਜਿਹੜਾ ਹੈ ਉਹ ਜਿਹੜਾ ਇਸ ਸਮੇਂ ਦੌਰਾਨ ਜਿੰਨੀ ਕਹਿ ਲਓ ਵੀ ਲੋੜਾਂ ਨੇ, ਲੋੜਾਂ ਦੇ ਮੁਤਾਬਕ ਤੇ ਜੋ ਇਸ ਵੇਲੇ ਜਿੰਨੀ ਮਹਿੰਗਾਈ ਵੱਧ ਗਈ ਹੈ ਉਹਦੇ ਮੁਤਾਬਕ ਇਸ ਨੂੰ ਵੀ ਜਿਹੜਾ ਵਧਾਇਆ ਜਾਣਾ ਚਾਹੀਦਾ ਹੈ।
ਬਹੁਤ ਘੱਟ, ਵਧਣਾ ਚਾਹੀਦਾ।
ਸੋ ਇਹ ਜਿਹੜੇ ਸਾਡੇ 12-13 ਜਿਹੜੇ ਉਸ ਦਿਨ ਮਤੇ ਪਾਸ ਕੀਤੇ ਗਏ ਸੀਗੇ, ਸੋ ਅਸੀਂ ਫਿਰ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਏ ਆ ਤੇ ਅਸੀਂ
ਧੰਨਵਾਦ ਖੁੰਡਾ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕੀਤੀ ਹੈ ਸੰਯੁਕਤ ਦਲਿਤ ਮੋਰਚੇ ਦੇ ਤਹਿਤ ਡਾਕਟਰ ਕਸ਼ਮੀਰ ਸਿੰਘ ਜੀ ਖੁੰਡਾ ਨਾਲ। ਇਹਨਾਂ ਨੇ ਆਪਣੀ ਹਿੱਸੇਦਾਰੀ, ਸਮਾਜ ਦੇ ਵਿੱਚ ਹਿੱਸੇਦਾਰੀ ਦੀ ਗੱਲ ਕੀਤੀ ਹੈ। ਸੋ ਅਗਲੀ ਕਿਸੇ ਇੰਟਰਵਿਊ ਵਿੱਚ ਦੇਖਾਂਗੇ ਸਮਾਜਿਕ, ਰਾਜਨੀਤਿਕ ਅਤੇ ਵਿੱਦਿਅਕ ਹਿੱਸੇਦਾਰੀ ਦੇ ਵਿੱਚ ਕੀ ਤੁਹਾਡਾ ਹਿੱਸਾ ਬਣਦਾ, ਇਹ ਫਿਰ ਕਿਸੇ ਦਿਨ ਗੱਲ ਕਰਾਂਗੇ। ਸੋ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਹੈ ਜੀ। ਅਸੀਂ ਧੰਨਵਾਦ ਕਰਾਂਗੇ ਸਰੋਤਿਆਂ ਦਾ ਵੀ ਭਾਈ ਇਹ ਜਿਹੜੀ ਸਾਡੀ ਇਹ ਗੱਲਬਾਤ ਹੈ ਅੱਜ ਦੀ, ਜੋ ਆਪਣੇ ਸਿੱਧੂ ਸਾਹਿਬ ਨੇ ਸਾਡੀ ਅੱਜ ਇੰਟਰਵਿਊ ਕਰਕੇ ਸਾਰੀਆਂ ਗੱਲਾਂ ਤੁਹਾਡੇ ਤੱਕ ਜਿਹੜੀਆਂ ਪਹੁੰਚਾਉਣੀਆਂ ਨੇ, ਤੇ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਹਰ ਉਸ ਵਿਅਕਤੀ ਤੱਕ ਇਹ ਗੱਲ ਪੁੱਜਦਾ ਕੀਤੀ ਜਾਵੇ ਜਿਸ ਦੇ ਵਾਸਤੇ ਜਿਹੜੇ ਲੋਕਾਂ ਨੂੰ ਲੋੜ ਹੈ। ਸੋ ਆਪ ਜੀ ਦਾ ਸਾਰੇ ਜੋ ਵੇਖਣ ਵਾਲੇ ਨੇ, ਜੋ ਗੱਲ ਸਾਡੀ ਸੁਣ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਧੰਨਵਾਦ ਜੋਤੀ ਜਿਹੜਾ GYAN JYOTI ਚੈਨਲ ਦਾ ਵੀ ਤੇ ਸਿੱਧੂ ਸਾਹਿਬ ਤੁਹਾਡਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਖਾਲਸਾ, ਵਾਹਿਗੁਰੂ, ਜੈ ਭਾਰਤ।
ਜੈ ਭੀਮ, ਜੈ ਭਾਰਤ।